ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਫਸੋਸ ਹੋਇਆ ਕਿ ਬੋਨੀ ਅਜਨਾਲਾ ਜਿਹੜਾ ਆਪਣੇ ਬਾਪ ਦਾਦਾ ਤੋਂ ਪਿਛਲੇ 50-60 ਸਾਲ ਤੋਂ ਅਕਾਲੀ ਦਲ ਵਿੱਚ ਸ਼ਾਮਲ ਹੋ ਕੇ ਪੰਥ ਦੀ, ਪੰਜਾਬ ਦੀ ਸੇਵਾ ਕਰ ਰਿਹਾ ਸੀ ਔਰ ਅਕਾਲੀ ਦਲ ਕਰਕੇ ਹੀ, ਪੰਥ ਕਰਕੇ ਹੀ ਇਹਨਾਂ ਦੇ ਪਿਤਾ ਨੇ ਵਜ਼ੀਰੀਆਂ ਵੀ ਲਈਆਂ, ਪਾਰਲੀਮੈਂਟ ਦੇ ਮੈਂਬਰ ਵੀ ਬਣੇ। ਇਹੋ ਜਿਹਾ ਪਰਿਵਾਰ ਦੇ ਮੈਂਬਰ ਜਦ ਬੀਜੇਪੀ ਵਿੱਚ ਰਲ ਗਏ ਤਾਂ ਇਹ ਪਤਾ ਲੱਗਦਾ ਕਿ ਇਹ ਐਸੀ ਜਮਾਤ ਹੈਗੀ ਵੀ ਜਿਹੜਾ ਕਿ ਚੰਗਾ ਭਲਾ ਬੰਦਾ ਜਾ ਕੇ ਵੀ ਨਾ ਉਸਦੀ ਅਕਲ ਖੁਰ ਜਾਂਦੀ ਹੈ, ਉਹ ਕਰਪਟ ਹੋ ਜਾਂਦਾ, ਬੇਈਮਾਨ ਹੋ ਜਾਂਦਾ। ਅੱਜ ਆਪਣੇ ਨਵੇਂ ਬਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਜਦ ਉਹ ਸਰਦਾਰ ਤਰਨਜੀਤ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਤੋਂ ਪਾਰਲੀਮੈਂਟ ਦੀ ਚੋਣ ਲੜ ਰਹੇ ਸਨ, ਤਾਂ ਬੋਲਦਿਆਂ ਬੋਲਦਿਆਂ ਦਿਮਾਗੀ ਤਵਾਜ਼ਨ ਇਸ ਤੱਕ ਵਿਗੜ ਗਿਆ ਕਿ 2024 ਸਾਲ ਹੋ ਗਏ ਈਸਾਈ ਧਰਮ ਨੂੰ ਪੈਦਾ ਹੋਇਆ, ਬਹੁਤ ਵੱਡਾ ਧਰਮ ਔਰ ਸਿੱਖਾਂ ਦਾ ਧਰਮ ਵੀ ਤਾਂ ਬਹੁਤ ਹੀ ਛੋਟਾ ਹੈਗਾ। ਸ਼ੇਖ ਸਾਦੀ ਦਾ ਇੱਕ ਹੈਗਾ ਕਿ ਮਨ ਪੂਰਾ ਯਾਦ ਤਾਂ ਨਹੀਂ, ਮਤਲਬ ਇਹ ਹੈ ਕਿ ਅਕਲ ਉਮਰ ਨਾਲ ਨਹੀਂ ਹੁੰਦੀ, ਅਕਲ ਜਿਹੜੀ ਹੈਗੀ ਬੱਚਿਆਂ ਵਿੱਚ ਵੀ ਬਹੁਤ ਹੁੰਦੀ ਹੈ। ਔਰ ਇਸ ਬੰਦੇ ਨੂੰ ਇਹ ਨਹੀਂ ਪਤਾ ਮੈਂ ਕਹਿ ਕੀ ਰਿਹਾ। ਔਰ ਮੈਂ ਸਮਝਦਾ ਕਿ ਜਿਸ ਵਾਸਤੇ ਇਹ ਬੋਲਿਆ, ਅੱਜ ਤਰਨਜੀਤ ਸਿੰਘ ਸੰਧੂ ਦਾ ਇਲੈਕਸ਼ਨ ਦਾ ਇਸਨੇ ਪੂਰਾ ਭੋਗ ਪਾ ਦਿੱਤਾ ਹੈ। ਜਿਹੜੇ ਲਫ਼ਜ਼ ਇਸਨੇ ਬੋਲੇ, ਮੇਰੇ ਕੋਲ ਬਹੁਤ ਮਿਸਾਲਾਂ, ਪਰ ਮੈਂ ਕਹਿ ਸਕਦਾ ਮੈਂ ਕਿਸੇ ਹੋਰ ਮਜ਼ਹਬ ਦੇ ਪ੍ਰਾਫਟ ਦੇ ਨਾਲ ਆਪਣੇ ਗੁਰੂ ਸਾਹਿਬਾਨ ਦੀ ਤੁਲਨਾ ਬਿਲਕੁਲ ਨਹੀਂ ਕਰਨਾ ਚਾਹੁੰਦਾ। ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ, ਪਰ ਜੋ ਦੁਨੀਆ ਨੂੰ ਸੇਧ ਗੁਰੂ ਨਾਨਕ ਸਾਹਿਬ, 10 ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਦੇ ਰਹੇ ਨੇ, ਇਹਦੀ ਮਿਸਾਲ ਦੁਨੀਆ ਤੇ ਕਿੱਥੇ ਨਹੀਂ ਮਿਲਦੀ। ਮਾਨੁਖ ਕੀ ਜਾਤ ਸਭੈ ਏਕੇ ਪਹਿਚਾਨੋ ਦਾ ਜਿਹੜੀ ਗੱਲ ਹੈ ਉਹ ਗੁਰੂ ਨਾਨਕ ਸਾਹਿਬ ਨੇ ਕੀਤੀ ਹੋਈ ਹੈ, ਸਾਡੀ ਬਾਣੀ ਨੇ ਕੀਤੀ ਔਰ ਕਿਸੇ ਨੇ ਨਹੀਂ ਕੀਤੀ। ਤੇ ਵੱਡਾ ਛੋਟੇ ਦੀ ਗੱਲ ਕਰ ਰਿਹਾ, ਵੱਡਾ ਛੋਟੇ ਦੀ ਗੱਲ ਕਰੇਗਾ ਤੇ ਮੇਰੇ ਕੋਲ ਬਹੁਤ ਗੱਲਾਂ ਹੈਗੀਆਂ। ਮੈਂ ਕਿਸੇ ਦੇ ਹਿਰਦੇ ਨੂੰ ਦੁਖਾਉਣਾ ਨਹੀਂ ਚਾਹੁੰਦਾ ਇਸ ਬੇਵਕੂਫੀ, ਇਹਦੀ ਬੇਵਕੂਫੀ ਕਰਕੇ।
ਪਰ ਮੈਂ ਇਹ ਜ਼ਰੂਰ ਚਾਹੁੰਦਾ ਵਾਂ ਕਿ BJP ਦੀ ਪਾਰਟੀ ਇਹੋ ਜਿਹੇ ਬੰਦੇ ਨੂੰ ਆਪਣੀ ਪਾਰਟੀ ਚੋਂ ਫੌਰਨ ਬਾਹਰ ਕੱਢ ਦੇਵੇ। ਅੱਗੇ ਹੀ ਸਿੱਖ ਬੜੇ ਬਦਜ਼ਨ ਹੋਏ ਨੇ ਇਹਨਾਂ ਤੋਂ। ਇਹਨਾਂ ਲਫ਼ਜ਼ਾਂ ਤੋਂ ਬਾਅਦ ਇਸ ਦੇ ਵਿੱਚ ਤਰਨਜੀਤ ਸਿੰਘ ਸੰਧੂ ਦਾ ਵੀ ਫਾਇਦਾ ਹੋਏਗਾ ਤੇ ਪਾਰਟੀ ਦਾ ਵੀ ਫਾਇਦਾ ਹੋਏਗਾ, ਵਰਨਾ ਇਸ ਬੋਲ ਬੋਲਣ ਤੋਂ ਬਾਅਦ ਇਹਨਾਂ ਨੂੰ ਕੋਈ ਸੀਟ ਨਹੀਂ ਮਿਲਣੀ, ਸੀਟ ਵੀ ਨਹੀਂ ਮਿਲਣੀ। ਔਰ ਅੱਗੇ ਤੇ ਉਮੀਦ ਸੀ ਤੀਜੇ ਨੰਬਰ ਤੇ ਆਉਣਗੇ, ਹੁਣ ਸਾਨੂੰ ਉਮੀਦ ਹੈ ਚੌਥੇ ਨੰਬਰ ਤੇ ਆਉਣਗੇ। ਮੈਂ ਸਮੁੱਚੇ ਮਾਝੇ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਇਹ ਜੇ ਸ਼ਖਸ ਨੂੰ ਅਕਾਲ ਤਖਤ ਤੋਂ ਹੁਕਮ ਦਿਲਾਉਣ ਦੀ ਲੋੜ ਨਹੀਂ ਹੈ। ਮੈਂ ਇਸ ਨੂੰ ਸਿੱਖ ਹੀ ਨਹੀਂ ਸਮਝਦਾ ਤੇ ਸਿੱਖ ਹੀ ਅਕਾਲ ਤਖਤ ਤੇ ਆ ਸਕਦਾ। ਪਰ ਇਹ ਆਪਣਾ ਸੋਸ਼ਲ ਬਾਈਕਾਟ ਜਿਹੜਾ ਹੈ ਇਹ ਸ਼ਖਸ ਨਾਲ ਕਰਨ, ਜਦ ਤੱਕ ਕਿ ਸਮੁੱਚੀ ਕੌਮ ਕੋਲੋਂ ਹੱਥ ਜੋੜ ਕੇ ਮਾਫੀ ਨਹੀਂ ਮੰਗ ਲੈਂਦਾ, ਇਹਦਾ ਪਰਿਵਾਰ ਮਾਫੀ ਨਹੀਂ ਮੰਗ ਲੈਂਦਾ, ਤਦ ਤੱਕ ਇਹਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ ਉਹ ਸਿੱਖ ਕੌਮ ਬਿਲਕੁਲ ਨਾ ਕਰੇ। ਇਹ ਖਾਲੀ ਦੇ ਲਈ ਨਹੀਂ, ਇਹ ਰਾਜਸੀ ਤਾਕਤ ਤੇ ਲਾਲਚ ਲੈਣ ਦੇ ਲਈ ਇਹੋ ਜਿਹੇ ਬੰਦੇ ਇਹ ਜਿਹੀਆਂ ਬਕਵਾਸ ਕਰਦੇ ਨੇ। ਗੁਰੂ ਨੂੰ ਸੁਮੱਤ ਬਖਸ਼ੇ। ਔਰ ਮੈਂ ਚਾਹਾਂਗਾ ਇਹ ਜਿਹੜੀ ਇਹਦੀ ਭੁੱਲ ਹੈ ਇਹ ਬਖਸ਼ਣਹਾਰ ਨਹੀਂ ਹੈ ਔਰ ਇਹਦਾ ਖਮਿਆਜਾ ਆਉਣ ਵਾਲੀਆਂ ਚੋਣਾਂ 'ਚ ਗੁਰਦਾਸਪੁਰ, ਅੰਮ੍ਰਿਤਸਰ ਦੀ ਸੰਗਤ ਇਸ ਪਾਰਟੀ ਨੂੰ ਪੂਰੀ ਤਰ੍ਹਾਂ ਮਜ਼ਾ ਚਖਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।